ਨੇਯੂ ਸਾਭ ਜੀ ਸ਼ਾਹਪੁਰ ਜ਼ਿਲ੍ਹਾ ਜਲੰਧਰ ਵਿੱਚ 14 7 2025 ਨੂੰ ਹਰਜੀਤ ਕੌਰ ਪਤਨੀ ਕੁਲਵਿੰਦਰ ਸਿੰਘ ਵਾਸੀ ਗੁਨਾਮਪੁਰ ਨੂੰ ਦੋ ਰਿਆਟਨ ਖੁਰੂਰ ਤੇ ਅਣਪਛਾਤੇ ਵਿਅਕਤੀ ਵੱਲੋਂ ਕਤਲ ਕਰ ਦਿੱਤਾ ਸੀ ਇਸ ਅਨੇਕ ਕਤਲ ਨੂੰ ਸਮਝਮ ਵਿੱਚ ਲੋਕੀ ਆਪਣੀ ਸੋਨ ਸਫਤਾਸ ਕੀਤੀ ਗਈ ਹੈ ਮਕਾਇਦੇ ਸੀ ਕਿ ਹਰਜੀਤ ਕੌਰ ਜੋ ਨੂੰਹ ਹੈ ਦਿਹਨ ਵਾਲੀ ਸੀਗੀ ਪੁੱਤਰੀ ਸਾਤੂ ਸਿੰਘ ਵਾਸੀ ਪਿੰਡ ਟਰਨਾ ਜੋ ਆਪਣੇ ਪਰਿਵਾਰ ਸਮੇਤ ਗੁਣਾਤਪੁਰ ਵਿੱਚ ਪਿਛਲੇ ਸਾਲ ਤੱਕ ਰਹਿ ਰਹੀ ਸੀ ਤਾਂ પતિ ਜਿਹੜਾ ਕਲੰਦਰ ਸਿੰਘ ਨਾ ਉਹ ਵਿਦੇਸ਼ ਜਿਹੜਾ ਫਰਾਂਸ ਵਿੱਚ ਰਹਿੰਦਾ ਸੀਗਾ ਤੇ 14 ਤਰੀਕ ਨੂੰ ਦੁਪਹਿਰ ਦੇ ਸਮੇਂ ਇਹ ਆਪਣੀ ਇੱਕ ਵਾਰ ਤੇ ਆਪਣੇ ਕਪੜੇ ਲੈਣ ਲਈ ਮੇਂਡਲੇ ਪਿੰਡ ਜਿਹੜੀ ਜਾ ਰਹੀ ਸੀ ਤੇ ਉਦੋਂ ਵਾਰਸੀ ਨੂੰ ਪਤਾ ਲੱਗਿਆ ਕਿ ਉਹ ਘਰ ਨਹੀਂ ਹੈ ਤੇ ਜਦੋਂ ਜਾ ਕੇ ਦੇਖਿਆ ਕਿ ਲੋਹੇ ਤੋਂ ਮਖੋ ਜੀਟੀ ਰੋਡ ਮਾਨ ਘੱਡੇ ਦੇ ਸਾਹਮਣੇ ਖਤਾਨਾ ਚੌਕ ਦੀ ਡੈੱਡਬੋਡੀ ਜਿਹੜੀ ਉੱਥੇ ਪਈ ਸੀ ਖੰਗੋਲੀ ਲੱਥਲਥੋਈ ਤੇ ਜਿਹਦੇ ਗਾਲ ਵਿੱਚ ਬਹੁਤ ਇਤਿਹਾਰ ਜਿਹੜੇ ਦੂਗੇ ਜਖਮ ਸੀ ਨੇ ਤੇ ਜੋ ਮੌਕੇ ਤੇ ਪੁਲਿਸ ਵੱਲੋਂ ਮਕਦਮਾ ਦਰਜ ਕਰਕੇ ਉਹਦਾ ਪੋਸਟਮਾਰਟਮ ਵੀ ਕਰਾਇਆ ਗਿਆ ਅਤੇ ਇਸ ਕੇਸ ਦੀ ਟਰੂਅਨਲ ਪ੍ਰਤਾਣ ਕੀਤੀ ਗਈ ਤੇ ਮੁੰਦੋਗ ਐਸਫੀ ਸਰਵਿੰਦਰ ਸਿੰਘ ਤੇ ਐਸਫੀ ਸਰਵੀਤ ਰਾਏ ਇਨਵੈਸਟੀਗੇਸ਼ਨ ਦਿਲਾ ਦਿੱਤਾ ਜੀ ਜਰਮੇਟ ਤੇ ਇਹ ਤੱਥ ਸਾਹਮਣੇ ਹੈ ਕਿ ਜਿਹੜੀ ਅਜੀਤ ਕੌਰ ਹੈ ਇਹਦੀ ਸੈਕੰਡ ਮੈਰਿਜ ਹੋਇਸੀ ਕੁਲੰਦਰ ਸਿੰਘ ਜਿਹੜਾ ਫਰੋਜਪੁਰ ਚ ਤੇ ਪਹਿਲੇ ਡਾਈਵੋਰਸ ਸੀ ਤੇ ਇਹਦਾ ਪਤੀ ਜਿਹੜਾ ਕੁਲੰਦਰ ਸਿੰਘ ਆ ਉਹ ਵੀ ਡਾਈਵੋਰਸ ਸੀਗਾ ਤੇ ਜਿਹਦਾ ਸਮਾਫਰਸਤ ਕਰ ਰਹੇ ਆ ਇਹ ਉਹ ਵੀ ਜਦੋਂ ਮੈਰਿਜ ਸੈਟਲ ਹੋਈ ਤੇ ਉਸ ਤੋਂ ਬਾਅਦ ਉੱਥੋਂ ਆਪਣੇ ਫਿਰਪੁਰ ਤੋਂ ਛੱਡ ਕੇ ਇੱਕ ਕਮਾਨਕ ਕਤਲ ਲਈ ਨਿਆ ਚਨਾ ਵਕਰਮ ਕਾਨੂੰ ਬਣਾ ਲਿਆ ਸੀਗਾ ਤੇ ਆਪਣੀ ਲੜਕੀ ਸੁਨੇ ਤੇ ਇੱਥੇ ਰਹੇ ਸੀਗੇ ਤੇ ਜਦੋਂ ਇਹ ਕਤਲ ਹੁੰਦਾ ਤੇ ਉਸ ਤੋਂ ਬਾਅਦ ਇਹ ਪਤਾ ਚੱਲਦਾ ਕਿ ਜਿਹੜੀ ਹਰਜੀਤ ਕੌਰ ਹੈ ਇਹਦੀ ਸੈਕੰਡ ਮੈਰੇ ਉਹ ਤੋਂ ਪਹਿਲਾਂ ਇਸ ਦਾ ਇੱਕ ਦੂਰ ਦਾ ਰਿਸ਼ਤੇਦਾਰੀ ਚ ਦਲਬੀਰ ਸਿੰਘ ਔਰ ਸੋਨੂਪੱਤਰ ਨਰਵੈਰ ਸੇ ਮਾਸੀਪਨ ਦਬੁਲੀਆਂ ਥਾਣਾ ਫੱਤੂ ਟੋਲਾ ਜ਼ਿਲ੍ਹਾ ਕਬੂਰਥਲਾ ਉਹ ਕੋਧਨਾ ਜੀ ਹੋਈ ਸੀ ਪਰੰਤੂ ਕੋਧਨਾ ਸ਼ਾਦੀ ਨਹੀਂ ਹੋ ਸਕੀ ਕਿਉਂਕਿ ਉਹ ਦਸنگ ਨਾ ਹੋਗੀ ਤੇ ਉਸ ਦਿਨ ਤੋਂ ਕਲਵਿੰਦਰ ਜਿਹੜੀ ਸੀਗੀ ਹਰਜੀਤ ਕੌਰ ਮਰਤਕ ਤੇ ਦੋਸ਼ੀ ਦਲਬੀਰ ਸਿੰਘਾ ਇਹਨਾਂ ਦੇ ਆਪਸੀ ਜਿਹੜੇ ਨਿਰਧਾਤ ਹੋ ਗਈ ਤੇ ਜੋ ਹੋਂ ਤੱਕ ਇਹ ਇੱਕ ਦੂਜੇ ਨੂੰ ਮਿਲਦੇ ਰਹੇ ਅਨਾਤੇ ਪੈਦਾ ਹੋ ਗਏ ਕਿ ਕਲ ਜਿਹੜੀ ਹਰਜੀਤ ਕੌਰ ਉਹ ਦਲਬੀਰ ਸਿੰਘ ਦੇ ਘਰ ਜਾਣਾ ਚਾਹੁੰਦੀ ਸੀ ਤੇ ਦਲਬੀਰ ਸਿੰਘ ਇਸ ਕੋਲੋਂ ਡਰ ਗਿਆ ਸੀਗਾ ਫਿਰ ਇਸ ਨੇ ਜਦੋਂ ਇਹਨਾਂ ਹਰਜੀਤ ਕੌਰ ਨੇ ਬੁਲਾਇਆ ਤੇ ਦੋਸ਼ੀ ਜਿਹੜਾ ਦੇ ਲਈ ਸਿੰਘ ਆਪਣੀ ਗੱਡੀ ਲੈ ਕੇ ਇੱਥੇ ਮੌਕੇ ਤੇ ਆਇਆ ਤੇ ਉਸ ਨੂੰ ਬਾਣ ਕੱਡੇ ਤੇ ਨੇੜੇ ਲਾ ਕੇ ਬੁਲਾ ਕੇ ਇਹਨੇ ਉਹਦਾ ਪਹਿਲਾਂ ਗਲਾ ਕੁੱਟਿਆ ਨਾਲ ਹੀ ਇਹਨੇ ਉਹਦੇ ਆਪਣੀ ਗੱਡੀ ਚੋਂ ਇੱਕ ਤੀਰ ਖਿਆਰ ਕੱਢ ਕੇ ਉਹਦੇ ਗਲ ਚ ਢੂੰਗੇ ਢੂੰ ਫਿਰ ਨਾਲ ਥਲੇ ਸੁੱਟਿਆ ਤੇ ਫਿਰ ਢੂੰਗੇ ਥਿਆਰ ਨਾਲ ਉਹ ਜਿਹੜਾ ਵੈਪਨ ਸੀਗਾ ਉਸ ਵੈਪਨ ਨਾਲ ਇਹ ਗਲ ਚ ਝੱਖਣ ਕੀਤੇ ਜਿਸ ਦੇ ਨਾਲ ਉਹਦੀ ਮੌਤ ਹੋ ਗਈ ਇਹ ਦੋਸ਼ੀ ਉਸ ਤੋਂ ਉਸ ਟਾਈਮ ਤੇ ਲੈ ਕੇ ਫਰਾਰ ਸੀਗਾ ਪੁਲਿਸ ਵੱਲੋਂ ਸਾਰੀ ਮੁਸਤੈਦੀ ਨਾਲ ਸਾਰੇ ਤੇ ਇਹਨੇ ਤਾਂ ਤੋਤੀਸ਼ ਕਰਕੇ ਸਿੱਤੇ ਤੇ ਪਹੁੰਚੀ ਦੇ ਦੋਸ਼ੀ ਨੂੰ ਜਿਹੜਾ ਕੱਲ ਉਹ ਰਿਫਰ ਕਰ ਲਿਆ ਜੋ ਕੋਲੇ ਜਿਹੜੀ ਮੁੱਖਾ ਵਾਰਦਾਤ ਵਰਤੀ ਕਿ ਬਰੀਜਾ ਕਾਰਨ ਬਰਾਮਦ ਕਰ ਲਈ ਗਈ ਆ ਇਹਨੇ ਇੱਕ ਮੋਬਾਈਲ ਜਿਹੜਾ ਵਰਤਿਆ ਸੀ ਮੁਕੇ ਤੇ ਉਹ ਵੀ ਵਰਤ ਲਿਆ ਹੁਣ ਵਰਤੇ ਹੋਏ ਮੋਬਾਈਲ ਤੇ ਜਿਹੜਾ ਵਰਤਿਆ ਹਥਿਆਰ ਉਹ ਬਰਾਮਦ ਕਰਨਾ ਬਾਕੀ ਆ ਉਹਨੂੰ ਅਗਲੀ ਅਦਾਲਤ ਤੇ ਪੀਸ਼ ਦਲਵੀਰ ਸਿੰਘ ਨੂੰ ਪੇਸ਼ ਕਰਕੇ ਤੇ ਅਗਲੇ ਰਿਮਾਂਡ ਅਸਰ ਕੀਤਾ ਜਾਊਗਾ ਤੇ ਨਾਲ ਹੀ ਜਿਹੜੀ ਆ ਅਗਲੀ ਕੁੱਤੀ ਨੂੰ ਕਰਮ ਕੀਤੀ ਜਾਊਗੀ ਥੈਂਕ ਯੂ